ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my new vlog, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਹਾਂਜੀ, ਤੇ ਹੋਰ ਆਪਣਾ ਵਲੌਗ ਇਸ ਕਰਕੇ ਨਹੀਂ ਆਇਆ ਸੀ। ਅੱਜ ਆਪਾਂ ਤੁਹਾਨੂੰ ਦੱਸਣਾ ਕਿ ਜੇ ਆਪਾਂ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰਦੇ ਆ ਤੇ ਆਪਾਂ ਨੂੰ ਤੁਹਾਡੇ ਨਾਲ ਦੁੱਖ ਵੀ ਸ਼ੇਅਰ ਕਰਨਾ ਚਾਹੀਦਾ। ਆਪਾਂ ਦੋ ਤਿੰਨ ਦਿਨ ਵਲੌਗ ਇਸ ਕਰਕੇ ਨਹੀਂ ਬਣਾਇਆ ਸੀ, ਮੈਂ ਵੀ ਬਿਮਾਰ ਬਹੁਤ ਹੋ ਗਈ ਸੀਗੀ ਤੇ ਸੁੱਖ ਵੀ ਬਹੁਤ ਬਿਮਾਰ ਸੀ। ਸੁੱਖ ਨੂੰ ਬੁਖਾਰ ਹੋ ਗਿਆ ਸੀਗਾ ਤੇ ਮੈਨੂੰ ਮੇਰੇ ਜਿਹੜੀ ਆਪਣੀ ਆਹ ਵਾਲੀ ਚੀਜ਼ ਹੁੰਦੀ ਹੈ, ਇੱਥੇ ਸਵੈਲਿੰਗ ਬਹੁਤ ਜ਼ਿਆਦਾ ਹੋ ਗਈ ਸੀਗੀ ਤੇ ਬੈਕ ਤੇ ਪਿੱਛੇ ਪੇਨ ਹੁੰਦੀ ਸੀਗੀ ਤੇ ਆਹ ਵਾਲੀ ਚੀਜ਼ ਤੇ ਹੁੰਦੀ ਸੀ। ਤੇ ਆਪਾਂ ਨੂੰ ਡਾਕਟਰ ਨੇ ਪਾਤਾ ਵਹਿਮ, ਕਹਿੰਦੇ ਕਿ ਤੁਸੀਂ ਆਪਣਾ ਹੈ ਨਾ ਹਾਰਟ ਦਾ ਜਿਹੜਾ ਉਹ ਟੈਸਟ ਕਰਵਾਓ ਤੇ ਹੋ ਸਕਦਾ ਵੀ ਹਾਰਟ ਦੀ ਕੋਈ ਪ੍ਰੋਬਲਮ ਨਾ ਹੋਵੇ। ਤੇ ਇਸ ਕਰਕੇ ਆਪਾਂ ਬਹੁਤ ਟੈਨਸ਼ਨ 'ਚ ਸੀਗੀ ਵੀ ਕੋਈ ਇੱਦਾਂ ਦੀ ਕੋਈ ਗੱਲ ਨਾ ਹੋਵੇ। ਫਿਰ ਆਪਾਂ ਅੱਜ ਕਰਵਾ ਕੇ ਲਿਆਏ ਟੈਸਟ। ਉਹਨਾਂ ਨੇ ਆਪਾਂ ਨੂੰ ਤਿੰਨ ਦਿਨ ਦੀ ਦਵਾਈ ਖਾਧੀ ਸੀ। ਉਹ ਕਹਿੰਦੇ ਸੀ ਰੈਸਟ ਕਰਨੀ ਹੈਗੀ ਤੇ ਪਹਿਲਾਂ ਤੁਸੀਂ ਇਹ ਦਵਾਈ ਖਾ ਕੇ ਵੇਖੋ, ਫਿਰ ਤੁਸੀਂ ਟੈਸਟ ਕਰਵਾਇਓ। ਤੇ ਆਪਾਂ ਦਵਾਈ ਖਾ ਲਈ ਸੀ ਉਹ, ਉਦੋਂ ਬਾਅਦ ਆਪਾਂ ਅੱਜ ਟੈਸਟ ਕਰਵਾ ਕੇ ਲਿਆਏ ਸੀਗੇ ਤੇ ਉਹ ਤੁਹਾਨੂੰ ਦਿਖਾਉਂਦੇ ਆ ਮੈਂ ਟੈਸਟ ਵੀ। ਤੇ ਇੱਧਰ ਪਏ ਆ ਸੁੱਖ, ਤੇ ਉਹ ਵੀ ਅੱਜ ਪਏ ਆ। ਦੋ ਤਿੰਨ ਦਿਨ ਹੋ ਗਏ ਉਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ ਤੇ ਬੁਖਾਰ ਆਪਾਂ ਇਹਨਾਂ ਦੀ ਵੀ ਦਵਾਈ ਲਈ ਆ ਤੇ ਹੁਣ ਤਾਂ ਥੋੜ੍ਹਾ ਕੁ ਠੀਕ ਆ, ਪਰ ਦੋ ਦਿਨ ਹੋ ਗਏ ਉਹਨਾਂ ਤੋਂ ਉੱਠਿਆ ਨਹੀਂ ਜਾਂਦਾ ਬਿਲਕੁਲ ਵੀ ਤੇ ਬਹੁਤ ਜ਼ਿਆਦਾ ਕਮਜ਼ੋਰ ਜਿਹੇ ਹੋਏ ਪਏ ਆ। ਬੱਚੇ ਵੀ ਪਏ। ਅੱਜ ਸੀ ਇਹਨਾਂ ਦਾ ਪੇਪਰ, ਪੇਪਰ ਤੋਂ ਬਾਅਦ ਆ ਕੇ ਸੌਂ ਗਏ ਤੇ ਇੱਧਰ ਸੁੱਤੇ ਪਏ ਆ। ਉੱਠੋ, ਕਿਵੇਂ ਹੁਣ ਠੀਕ ਆ?
ਹੂੰ।
ਠੀਕ ਆ ਹੁਣ?
ਹੂੰ।
ਹੁਣ ਕਿਵੇਂ ਆ?
ਹਲਕਾ ਜਿਹਾ ਆਇਆ ਪਿਆ ਹੁਣ।
ਹਾਂ, ਪਸੀਨਾ ਬਹੁਤ ਆ ਜਾਂਦਾ ਵਾ ਤੇ ਆਪਾਂ ਏਸੀ ਛੱਡਿਆ ਨੀ ਗਾ ਵੀ ਇਸ ਕਰਕੇ ਵੀ ਚੱਲ ਪਸੀਨਾ ਆਊਗਾ। ਗੋਲੀਆਂ ਲੈ ਲਈਆਂ ਸੀਗੀਆਂ, ਹੁਣ ਲਈਆਂ ਨਹੀਂ ਹਨਾ। ਅੱਜ ਰੋਟੀ ਨਹੀਂ ਖਾਧੀ ਗੀ, ਰੋਟੀ ਇਹਨਾਂ ਦਾ
ਸਿਹਤ ਵੀ ਠੀਕ ਸੀ, ਬੁਖਾਰ ਹੀ ਬਹੁਤ ਹੋਇਆ ਪਿਆ ਸੀ।
ਜੀ ਨਹੀਂ ਕਰਦਾ। ਹੂੰ
ਕਾਹ ਵੀ ਜੀ ਨਹੀਂ ਕਰਦਾ ਫਿਰ।
ਹੂੰ
ਉਹ ਨਾ ਮੈਂ ਜਦੋਂ ਉੱਥੇ ਹਰਿਆਣੇ ਨਹੀਂ ਗਏ ਸੀ ਪਰਸੋਂ, ਪਰਸੋਂ ਹੀ ਗਏ ਹਰਿਆਣੇ।
ਹੂੰ ਹੂੰ ਪਰਸੋਂ ਗਏ ਆ, ਦੋ ਦਿਨ ਹੋ ਗਏ ਤੁਹਾਨੂੰ ਬੁਖਾਰ ਚੜ੍ਹਦੇ ਨੂੰ। ਕੱਲ੍ਹ ਸਾਰਾ ਦਿਨ ਪਏ ਰਹੇ ਆ ਤੇ ਅੱਜ।
ਪਰਸੋਂ, ਹਾਂ ਪਰਸੋਂ ਹਰਿਆਣੇ ਗਏ। ਉਹ ਜਦੋਂ ਗੱਡੀ ਚਲਾਉਂਦਾ ਰਿਹਾ ਮੈਂ, ਇੱਕ ਤਾਂ ਉਹਦਾ ਥਕੇਵਾਂ ਹੋ ਗਿਆ, ਇੱਕ ਸਫ਼ਰ ਬਹੁਤ ਲੰਮਾ ਸੀ, ਬਹੁਤ ਟਾਈਮ ਲੱਗਾ ਜਾਣ ਨੂੰ, ਸਾਢੇ ਪੰਜ ਘੰਟੇ ਲੱਗੇ ਜਾਂਦਿਆਂ ਨੂੰ ਤਾਂ।
ਹੂੰ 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 ਹੂੰ
ਤੇ ਫੇਰ ਉੱਥੇ ਤਾਂ ਅਸੀਂ ਮੰਨ ਲਾ ਘੰਟਾ ਡੇਢ ਘੰਟਾ ਹੀ ਖੜ੍ਹੇ ਹਾਂ।
ਹੂੰ ਹੂੰ
ਉਹ ਤੋਂ ਬਾਅਦ ਘੰਟਾ ਡੇਢ ਘੰਟਾ ਖੜ੍ਹ ਕੇ ਤੇ ਮੁੜ ਕੇ ਫੇਰ ਉੱਥੋਂ ਚੱਲ ਪਏ ਆ।
ਹੂੰ
ਤੇ ਰਾਤ ਨੂੰ ਸਾਢੇ ਨੌ ਕੇ ਦਸ ਵਜੇ ਆਏ ਆ ਫੇਰ ਅਸੀਂ।
ਹੂੰ ਹੂੰ
ਫਿਰ ਮੈਨੂੰ ਉਸ ਰਾਤ ਨੂੰ ਬੁਖਾਰ ਚੜ੍ਹ ਗਿਆ।
ਹੂੰ ਹੂੰ
ਜਦੋਂ ਉਸ ਰਾਤ ਫਿਰ ਮੈਂ ਆਣ ਕੇ ਇੱਥੇ ਨਾ, ਫਿਰ ਮੈਂ ਪੈ ਗਿਆ ਆਣ ਕੇ ਇੱਥੇ।
ਹੂੰ ਹੂੰ ਕੀ ਤਾਂ?
ਫਿਰ ਮੈਂ ਆਣ ਕੇ ਪੈ ਗਿਆ ਇੱਥੇ। ਜਦੋਂ ਮੈਂ ਪਿਆ ਆਣ ਕੇ ਤੇ ਮੁੜ ਕੇ ਮੈਨੂੰ ਫੇਰ ਨਾ ਇਹ ਅੱਖ ਜਿਹੀ ਲੱਗੇ ਮੇਰੀ, ਨੀਂਦ ਆਉਂਦੀ ਸੀ ਮੈਨੂੰ ਫੇਰ।
ਹੂੰ ਹੂੰ
ਫਿਰ ਤੂੰ ਕਿਹਾ ਹੁਣ ਸੌਂ ਨਾ ਜਾਇਓ, ਇੱਕ ਅੱਧੀ ਰੋਟੀ ਖਾ ਲਓ।
ਹੂੰ ਹੂੰ
ਫਿਰ ਉਸ ਟਾਈਮ ਆਪਾਂ ਰਾਤ ਨੂੰ ਰੋਟੀ ਬਸ ਦੋ ਕੁ ਰੋਟੀਆਂ ਖਾਧੀਆਂ।
ਹੂੰ ਹੂੰ
ਰਾਤ ਨੂੰ ਮੈਂ ਦੋ ਰੋਟੀਆਂ ਖਾ ਲਈਆਂ ਮੁੜ ਕੇ ਉਦੋਂ ਖਾ ਕੇ, ਤੇ ਫਿਰ ਤੂੰ ਅੱਜ ਜਦੋਂ ਆਪਾਂ ਤੂੰ ਕਹਿੰਦੀ ਆਪਾਂ ਚੱਲ ਅੱਜ ਲੈ ਆਉਂਦੇ ਹਾਂ, ਨਾਲੇ ਤੇਰੇ ਦਵਾਈ ਲੈ ਆਉਂਦੇ, ਨਾਲੇ ਮੈਂ ਕਿਹਾ ਚੱਲ ਤੇਰਾ ਵੀ ਆਪਾਂ ਟੈਸਟ ਕਰਾ ਲੈਂਦੇ ਹਾਂ ਨਾ, ਤੇਰੀ ਵੀ ਰਿਪੋਰਟ ਜੀ ਕਰਾ ਲਈ।
ਹੂੰ ਹੂੰ ਹੂੰ
ਕਿੱਥੇ ਰਿਪੋਰਟ ਤੇਰੀ?
ਉਹ ਇਹ ਪਈ, ਇੱਕ ਮਿੰਟ ਰੁਕੋ।
ਉਹਦੇ ਕਰ ਲਿਆ, ਵਿਖਾ ਦਈਏ ਆਪਾਂ ਇਹ ਵੀ।
ਬੰਦ ਕਰ।
ਪਈ ਆ
ਹੈਲੋ
ਔਰ ਉਹ ਪਈ ਗਗਨਦੀਪ ਦੀ ਰਿਪੋਰਟ।
ਹੈਲੋ,
ਮਨਿੰਦਰ, ਉਹ ਲਿਆਈ ਗਗਨਦੀਪ ਚੱਕ ਕੇ ਰਿਪੋਰਟ ਜੀ ਆਪਦੀ।
ਬੰਦ ਕਰ ਲਓ,
ਮਨਿੰਦਰ ਵੀ ਉੱਠ ਖੜਿਆ ਸਾਡਾ ਇੱਧਰ, ਉੱਠ ਖੜਿਆ ਪੁੱਤ, ਹੈਨਾ?
ਬੰਦ ਕਰ ਲਓ ਦੋ ਮਿੰਟ। ਹਾਂਜੀ, ਆ ਆਪਾਂ ਕਰਾਈ ਰਿਪੋਰਟ ਈ ਸੀ ਜੀ, ਦੇਖੋ ਤੁਸੀਂ।
ਹਾਂ ਵੇਖੀ, ਹਾਰਟ ਦੀ ਸਾਰੀ ਚੀਜ਼ ਹੀ ਬਣਾ ਦਿੰਦੇ ਉਵੇਂ ਉੱਤੇ ਹਨਾ, ਜਿਵੇਂ ਹਾਰਟ ਚੱਲਦਾ ਕਰਦਾ ਨਾ, ਆ ਸਾਰੇ ਹਾਰਟ ਦੇ ਪੁਆਇੰਟ ਹੀ ਦਿੱਤੇ ਹਨਾ ਸਾਰਾ।
ਹਮ ਆ ਦੇਖੋ, ਆਪਣੀ ਆਈ ਆ ਨੋਰਮਲ, ਬਿਲਕੁਲ ਨੋਰਮਲ ਆਈ ਆ। ਤੇ ਆਪਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਸੀਗੀ, ਆਪਾਂ ਨੂੰ ਡਾਕਟਰ ਨੇ ਵਹਿਮ ਚ ਪਾਤਾ। ਤੇ ਇੱਧਰ ਦੇਖੋ ਸਾਡਾ ਮਨਿੰਦਰ ਤੇ ਅਨਮੋਲ, ਇਹ ਵੀ ਅਰਦਾਸਾਂ ਕਰੇ ਬਾਬਾ ਦੀਪ ਸਿੰਘ ਜੀ ਮੰਮੀ ਦੀ ਰਿਪੋਰਟ 'ਚ ਕੁਛ ਨਾ ਆਵੇ। ਤੇ ਚੱਲ ਰੱਬ ਦੀ ਕਿਰਪਾ ਦੇ ਨਾਲ ਆਪਾਂ ਨੂੰ ਜਮਾਂ ਨੋਰਮਲ ਆਈ ਆ ਰਿਪੋਰਟ। ਤੇ ਹੁਣ ਆਪਾਂ ਮੈਨੂੰ ਟੈਨਸ਼ਨ 'ਚ ਕੱਲ੍ਹ ਮੈਂ ਵੀ ਨਹੀਂ ਰੋਟੀ ਖਾਧੀ ਸੀਗੀ, ਤੇ ਅੱਜ ਫਿਰ ਜਦੋਂ ਰਿਪੋਰਟ ਕਰਾਈ ਤੇ ਮੈਨੂੰ ਵੀ ਖੁਸ਼ੀ ਹੋਈ, ਵਧੀਆ ਚੱਲ ਸਾਰਾ ਕੁਛ ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਸ਼ਾਮ ਨੂੰ ਮਿਲਦੇ ਆ।
ਆਹ ਡਾਕਟਰ ਦਾ ਫੋਨ ਆਈ ਜਾਂਦਾ, ਫੇਰ ਦਿਖਾ ਦੇ।
ਹਾਂਜੀ, ਉਹ ਦੇਖੋ ਡਾਕਟਰ ਕਾਲੀ ਵਾਲਾ ਪੁੱਛਦੇ ਹੋਣਗੇ ਉਹ ਵੀ ਕਿੱਦਾਂ ਤੁਸੀਂ ਗਏ ਸੀ, ਟੈਸਟ ਕਰਵਾਇਆ ਸੀਗਾ ਤੇ ਕੀ ਕਹਿੰਦੇ ਉਹ।
ਹਾਂ, ਮੈਂ ਪੁੱਛ ਕਰਦਾ ਕਾਲ, ਉਹ ਕਹਿੰਦੇ ਹੋਣਗੇ ਸ- ਸੱਦਿਆ ਹੋਣਾ, ਰਿਪੋਰਟ ਦਿਖਾ ਕੇ ਆਓ, ਦਿਖਾਇਆ ਜਾਂਦਾ ਨਾ।
ਤੇ ਹਾਂ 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 ਤੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਸ਼ਾਮ ਨੂੰ। ਹੁਣ ਟਾਈਮ ਹੋ ਗਿਆ ਸਾਢੇ ਪੰਜ ਤੇ ਫਿਰ ਆਪਾਂ ਬਾਹਰ ਜਾਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕੁਛ। ਅੱਜ ਆਪਣਾ ਬਲੌਗ ਬਸ ਇਹੀ ਸੀ, ਆਪਾਂ ਦੱਸਣਾ ਸੀ ਕਿ ਆਪਾਂ ਤਾਂ ਹੀ ਨਹੀਂ ਵਲੌਗ ਬਣਾਇਆ, ਦੋ ਤਿੰਨ ਦਿਨ ਪ੍ਰੋਬਲਮ ਆ ਗਈ ਸੀ।
ਨਹੀਂ, ਅੱਜ ਕੁਛ ਠੀਕ ਆ, ਅੱਜ ਬਾਹਰ ਦਾ ਵੈਦਰ ਵੀ ਦਿਖਾਵਾਂਗੇ ਫੇਰ।
ਵਿਖਾਵਾਂਗੇ ਥੋੜ੍ਹਾ ਕੁ ਠੀਕ ਆ ਹੁਣ, ਫਰਕ ਆ। ਇੱਕ ਮੇਰੀ ਬਾਹਲੀ ਟੈਨਸ਼ਨ ਸੁੱਖ ਨੂੰ ਵੀ ਮੇਰੀ ਹੋ ਗਈ ਸੀਗੀ, ਡਾਕਟਰ ਨੇ ਇਹ ਕੀ ਕਿਹਾ, ਤੇ ਮੈਨੂੰ ਵੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਸੀਗੀ।
ਹਾਂ।
ਤੇ ਉੱਧਰੋਂ ਇੱਕ ਦੀਦੀ ਬਿਮਾਰ ਹੋਏ ਪਏ ਆ ਗਏ, ਮੰਮੀ ਉੱਥੇ ਗਏ ਆ, ਮੰਮੀ ਫਿਰ ਅੱਜ ਆ ਜਾਣਗੇ। ਕੱਲ੍ਹ ਮੰਮੀ ਕਹਿੰਦੇ ਸੀ ਮੈਂ ਆ ਜਾਂਦੀ ਹਾਂ, ਅਸੀਂ ਕਿਹਾ ਚੱਲ ਕੋਈ ਨਹੀਂ, ਤੂੰ ਇੱਥੇ ਰਹਿ, ਅਸੀਂ ਹੈਗੇ ਹਾਂ। ਤੇ ਅਸੀਂ ਫਿਰ ਅੱਜ ਮੰਮੀ ਆਉਣਗੇ ਘਰ। ਹਾਂਜੀ, ਤੇ ਹੁਣ ਆਪਾਂ ਰੋਟੀ ਪਾਣੀ ਖਾ ਲਿਆ ਸੀ ਤੇ ਹੁਣ ਆਪਾਂ ਬਣਾਇਆ ਏ ਬਨਾਨਾ ਸ਼ੇਕ, ਤੇ ਆਪਾਂ ਉਧਰ ਸੁੱਖ ਹੋਣੀ ਪੀ ਲਿਆ ਉਹਨਾਂ ਨੇ ਤੇ ਬੱਚੇ ਪੀ ਰਹੇ ਆ। ਓਏ ਪੀ ਲਿਆ ਤੁਸੀਂ?
ਪੀ ਲਿਆ ਤੁਸੀਂ?
ਹਾਂ ਹਾਂ, ਪੀ ਲਿਆ ਮੈਂ।
ਕਿੱਦਾਂ ਬਣਿਆ?
ਬਹੁਤ ਵਧੀਆ, ਟੇਸਟੀ ਬਹੁਤ।
ਹੁਣ ਕਿਵੇਂ, ਠੀਕ ਆ?
ਹਾਂ, ਹੁਣ ਤਾਂ ਫਰਕ ਆ।
ਹਮ, ਤੇ ਉਧਰ ਤੁਹਾਨੂੰ ਮੈਂ ਮਨਿੰਦਰ ਹੁਣੀ ਦਿਖਾਉਨੇ ਆ, ਉਹ ਬੈਠੇ ਆ ਅੰਦਰ। ਮੰਮੀ ਵੀ ਅੱਜ ਆ ਗਏ ਸੀਗੇ, ਉਹ ਪੀ ਰਹੇ ਆ।
ਨਹੀਂ, ਆਉ ਕਰਾਂਗੇ ਨਾ ਗੱਲ, ਆਉ ਕਰਾਂਗੇ ਨਾ, ਫਰੀਦਕੋਟ ਤਾਂ ਆਪਾਂ ਚੱਲ ਵੜਾਂਗੇ ਦੋਨੇ।
ਮਨਿੰਦਰ।
ਹਮ।
ਤੇ ਸਿੱਖ ਤਾਂ ਮੈਨੂੰ ਆਂਦਾ ਕੋਈ ਨਹੀਂ, ਕਹਿੰਦਾ ਰਾਤ ਲਾ ਆਈ, ਕਹਿੰਦਾ ਜੇ ਜਾਣਾ
ਸੋ ਯਮੀ।
ਜੰਮੀ ਸੱਚੀ?
ਤਾਂ। ਤੇ ਮੈਂ ਕਿਹਾ ਤੇਰੀ ਭੂਆ ਨੇ ਨਹੀਂ ਰਹਿਣਾ ਰਾਤ, ਜਾਂ ਆਥਣੇ ਜੇ ਚਾ ਜਾਵੇ ਤੇ ਬੰਦਾ ਰਾਤ ਰਹੇ, ਸਵੇਰੇ ਉੱਠ ਕੇ ਆ ਜਾਵੇ।
ਤੁਸੀਂ ਪੀ ਲਿਆ?
ਹੂੰ
ਤੁਸੀਂ ਪੀ ਲਿਆ?
ਹੂੰ
ਆਹੋ, ਚੱਲ ਆਓ ਕਰ ਹਾਂ।
ਯਮੀ ਬਣਿਆ ਬਹੁਤ।
ਹੂੰ।
ਦਾਦੀ, ਸਵਾਦ ਬਣਿਆ?
ਹਾਂ, ਆਹੋ, ਇਹ ਗੱਲ ਚੱਲ ਖਾ ਲਓ ਰੋਟੀ ਫਿਰ।
ਹਾਂਜੀ, ਕੀ ਕਰਦੇ ਆ?
ਕੋਹ ਨਹੀਂ, ਹੁਣ ਫੋਨ ਵੇਖੀ ਜਾਂਦੇ ਬਸ, ਪੈਨੇ ਹੁਣ ਜਾ ਕੇ ਅੰਦਰ।
ਹਮ, ਮੈਂ ਕਿਹਾ ਹੀ ਧੋ ਲੈਨੀ ਆ ਮੈਂ।
ਹੂੰ।
ਹੋਰ?
ਹੋਰ ਵਧੀਆ, ਬਸ ਠੀਕ ਠਾਕ।
ਅੱਛਾ।
ਪਈਏ ਹੁਣ ਕਿ ਬਸ ਹੁਣ?
ਲਓ ਆ ਮੰਜਾ ਲੈ ਜਾਓ ਬਾਹਰ ਅੰਦਰ।
ਅੱਛਾ।
ਤੁਸੀਂ ਲੈ ਕੇ ਜਾਓਗੇ?
ਮੇਰੇ ਤੋਂ ਨੀ ਚੱਕਿਆ ਜਾਣਾ, ਮੈਂ ਤਾਂ ਹਜੇ ਨਹੀਂ ਪੂਰਾ ਨੀ ਠੀਕ ਹੋਇਆ। ਪਹਿਲਾਂ ਠੀਕ ਸੀ, ਹੁਣ ਨੀ ਠੀਕ।
ਕਿਆ ਪਹਿਲਾਂ ਕਿਵੇਂ ਠੀਕ ਸੀ?
ਪਹਿਲਾਂ ਬਨਾਨਾ ਸ਼ੇਕ ਪੀਤਾ।
ਉਦੋਂ ਠੀਕ ਹੋ ਗਏ ਸੀ, ਹੁਣ ਫੇਰ ਬਿਮਾਰ ਹੋ ਗਏ।
ਹੁਣ ਮੰਜਾ ਚੱਕਣਾ ਨਾ।
ਹੂੰ। ਮੈਂ ਤਾਂ ਆਪ ਨੀ ਭਾਰ ਚੱਕਿਆ ਕਰਨਾ ਗਾ, ਇਹਨਾਂ ਨੂੰ ਕਿਹਾ ਨਹੀਂ ਸੀ ਭਾਰ ਨਾ ਚੱਕਿਓ ਇੰਨਾ।